PUNBUS PUNJAB ROADWAYS ਕਾਮਿਆਂ ਵੱਲੋਂ ਅੱਜ ਫਾਜ਼ਿਲਕਾ ਬੱਸ ਡਿਪੂ ਤੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਜੇਕਰ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ ਗਈਆਂ ਤਾਂ ਕੱਲ੍ਹ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਨਾਲ ਮੁਲਾਕਾਤ ਕਰਕੇ ਉਹਦਾ ਘਿਰਾਓ ਕਰਨਗੇ। ਅੱਜ ਫਾਜ਼ਿਲਕਾ ਬੱਸ ਡਿਪੂ ਤੇ PUNBUS PUNJAB ROADWAYS ਕਾਮਿਆਂ ਵੱਲੋਂ ਪੰਜਾਬ ਰੋਡਵੇਜ਼ ਵਿੱਚ A D O ਦੇ ਖਿਲਾਫ ਪ੍ਰਦਰਸ਼ਨ ਕੀਤਾ ਅਤੇ A D O ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ, ਜਿੱਥੇ ਬੋਲਦੇ ਕਿਹਾ ਗਿਆ ਕਿ ਇਹਨਾਂ ਵੱਲੋਂ ਮੰਗੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਅਤੇ ਸੰਘਰਸ਼ ਨੂੰ ਤਿੱਖਾ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ, ਜਿੱਥੇ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਅਤੇ ਪੰਜਾਬ ਰੋਡਵੇਜ਼ ਪਨਬੱਸ ਦਾ ਚੱਕਾ ਜਾਮ ਰਿਹਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਇਸ ਪ੍ਰਦਰਸ਼ਨ ਨੂੰ ਲੈ ਕੇ ਜੀ?
ਦੇਖੋ ਜੀ, ਸਾਡੀ ਚੌਦਾਂ ਤਰੀਕ ਤੋਂ ਜਿਹੜੀ ਅਣਮਿੱਥੇ ਟਾਈਮ ਦੀ ਹੜਤਾਲ ਸੀ ਉਹ ਸ਼ੁਰੂ ਹੋਈ, ਜਿਹਦੇ ਵਿੱਚ ਤੇਰਾਂ ਤਰੀਕ ਨੂੰ ਵੀ ਮੀਟਿੰਗ ਹੋਈ, ਚੌਦਾਂ ਨੂੰ ਵੀ ਹੋਈ। ਕੱਲ੍ਹ ਜਿਹੜੀ ਮੀਟਿੰਗ ਸਾਡੇ ਚੀਫ ਸੈਕਟਰੀ ਨਾਲ ਹੋਈ, ਪੰਜਾਬ ਨਾਲ ਹੋਈ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਤੇ ਜਿਹੜੀ ਸਹਿਮਤੀ ਬਣੀ ਹੈ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀਆਂ ਮੰਗਾਂ ਸੀ ਉਹ ਮੰਨੀਆਂ ਹੋਈਆਂ ਸੀ। ਕਿਤੇ ਨਾ ਕਿਤੇ ਜਿਹੜਾ ਡਿਪਾਰਟਮੈਂਟ ਹੈ, ਜਿਹੜਾ ਸਾਡਾ ਮਹਿਕਮਾ, ਸਾਡੇ ਉੱਚ ਅਧਿਕਾਰੀ ਉਹ ਮੰਗਾਂ ਨੂੰ ਕਿਤੇ ਲਾਗੂ ਕਰਨ 'ਚ ਨਾਕਾਮ ਰਹੇ ਨੇ, ਜਿਹਦੇ ਕਰਕੇ ਵਾਰ-ਵਾਰ ਜਿਹੜਾ ਸਾਡੇ ਵਰਕਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ। ਰਾਤ ਵੀ ਮੰਗਾਂ ਮੰਨਣ ਤੋਂ ਬਾਅਦ ਜਦੋਂ ਚੀਫ ਸੈਕਟਰੀ ਨੇ ਕਿਹਾ ਕਿ ਇੱਕ ਅਸੀਂ ਕਿਹਾ ਵੀ ਸਾਨੂੰ ਯਕੀਨ ਨਹੀਂ ਕਿ ਸਾਡੇ ਮਹਿਕਮੇ ਤੇ, ਕਿਉਂਕਿ ਇਹ ਮੰਗਾਂ ਬਹੁਤ ਚਿਰ ਪਹਿਲਾਂ ਦੀਆਂ ਮੰਗੀਆਂ ਹੋਈਆਂ, ਤਾਂ ਉਹਨਾਂ ਨੇ ਕਿਹਾ ਵੀ ਤੁਰੰਤ ਇੱਕ ਲੈਟਰ ਜਾਰੀ ਕਰੋ ਤਾਂ ਜੋ ਹੜਤਾਲ ਖੋਲ੍ਹੀ ਜਾਵੇ। ਤਾਂ ਸਾਡੇ ਲੀਡਰਾਂ, ਸਾਡੇ ਜਿਹੜੇ ਆਗੂ ਸੀ, ਉਹ ਜਾ ਕੇ ਜਦੋਂ ਹੈੱਡ ਆਫਿਸ ਬੈਠੇ ਤਾਂ ਸਾਡੇ ਇਸ A D O Rajiv Kumar Dutta ਨੇ ਸਾਡੇ ਜਿਹੜੇ ਆਗੂਆਂ ਨੂੰ ਵੀ ਉੱਥੇ ਬੇਇੱਜ਼ਤ ਕੀਤਾ। ਤੇ ਜਿਹੜਾ ਜਿਹੜਾ ਅੱਜ ਇਹਨਾਂ ਨੇ ਰਾਤ ਹੀ ਜਿਹੜਾ ਲੈਟਰ ਖੋਲ੍ਹਣ ਦੀ ਗੱਲ ਕੀਤੀ, ਪਰ ਅੱਜ ਜਿਹੜਾ ਲੈਟਰ ਜਾਰੀ ਕੀਤਾ ਉਹਨੂੰ ਵੀ ਇਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤਾ, ਜਿਹਦੇ ਕਰਕੇ ਜਿਹੜਾ ਜਿਹੜਾ ਵਰਕਰਾਂ ਦੇ ਵਿੱਚ ਭਾਰੀ ਰੋਸ ਹੈ। ਭਾਰੀ ਰੋਸ ਨੂੰ ਦੇਖਦੇ ਹੋਏ ਜਿਹੜਾ ਸਾਡੇ ਜਥੇਬੰਦੀ ਨੇ ਤੁਰੰਤ ਐਕਸ਼ਨ ਲਿਆ ਤੇ ਅੱਜ ਤਿੰਨ ਵਜੇ ਦੇ ਕਰੀਬ ਜਿਹੜੇ ਰਾਜੀਵ ਕੁਮਾਰ ਦੱਤਾ ਦੇ ਪੁਤਲੇ ਫੂਕਣ ਦਾ ਜਿਹੜਾ ਪ੍ਰੋਗਰਾਮ ਸੀ, ਇਸ ਤੋਂ ਬਾਅਦ ਜਿਹੜਾ ਅਸੀਂ ਮਹਿਕਮੇ ਨੂੰ, ਆਪਦੇ ਉੱਚ ਉੱਚ ਅਧਿਕਾਰੀਆਂ ਨੂੰ ਤੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਸਾਡੀਆਂ ਮਸਲਾ ਮਸਲੇ ਜਿਹੜੇ ਹੱਲ ਜਿਹੜਾ ਲੈਟਰ ਸਹੀ ਨਾ ਕੀਤਾ ਸ਼ਾਮ ਤੱਕ, ਤਾਂ ਜਿਹੜਾ ਸਾਡਾ ਕੱਲ੍ਹ ਦਾ ਪ੍ਰੋਗਰਾਮ ਹੈ ਉਹ ਚੰਡੀਗੜ੍ਹ ਦਾ ਸਟੈਂਡ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ, ਜਨਰਲ ਸਕੱਤਰ ਪੰਜਾਬ ਰੋਡਵੇਜ਼ PUNBUS P R T C contract worker union.
ਕਿਸ ਗੱਲ ਨੂੰ ਲੈ ਕੇ ਅੱਜ ਗੇਟ ਤੇ ਮੁਜ਼ਾਹਰਾ ਕੀਤਾ ਗਿਆ ਤੇ ਪੁਤਲਾ ਫੂਕਿਆ ਜਾ ਰਿਹਾ ਹੈ?
ਜਨਾਬ, ਸਾਡਾ ਮਹਿਕਮੇ ਦਾ ਹਾਲ ਇਹੋ ਜਿਹਾ ਹੋਇਆ ਪਿਆ, ਸਾਡੇ ਮਹਿਕਮੇ ਦੇ ਅਫਸਰ ਹੀ ਨਹੀਂ ਚਾਹੁੰਦੇ ਮਹਿਕਮਾ ਚੱਲੇ। ਜਿੱਥੇ ਕੱਲ ਆਪਣੇ ਪ੍ਰਮੁੱਖ ਸਕੱਤਰ ਪੰਜਾਬ ਜੀ ਨਾਲ ਮੀਟਿੰਗ ਹੋਈ ਆ, ਮੀਟਿੰਗ ਬੜਾ ਲੰਮਾ ਸਮਾਂ ਚੱਲਿਆ। ਮੀਟਿੰਗ ਦੇ ਵਿੱਚ ਮੰਗਾਂ ਦੇ ਪ੍ਰਤੀ ਸਹਿਮਤੀ ਬਣੀ ਸੀਗੀ, ਸਹਿਮਤੀ ਵੀ ਪੰਦਰਾਂ ਦਿਨਾਂ ਦਾ ਵਕਫਾ ਦਿੱਤਾ ਸੀਗਾ ਸਾਡੇ ਵੱਲੋਂ ਵੀ, ਪਰ ਜਦੋਂ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਕੋਈ ਸਮਾਂ ਮੰਗਦਾ, ਜਥੇਬੰਦੀ ਵੀ ਐਡੀ ਮਾੜੀ ਨਹੀਂ ਕਿ ਸਮਾਂ ਦੇਣਾ ਬਣਦਾ ਸੀਗਾ। ਪਹਿਲੇ ਨੰਬਰ ਤੇ ਜਿਹੜੀ ਸਹਿਮਤੀ ਬਣੀ ਸੀ ਕਿਲੋਮੀਟਰ ਸਕੀਮ ਆ, ਅਸੀਂ ਹਰ ਇੱਕ ਤਰਕ ਤੇ ਅਸੀਂ ਸਾਬਤ ਕਰ ਚੁੱਕੇ ਆ ਇਹ ਘਾਟੇਵੰਦ ਸੌਦਾ ਹੈ। ਫਿਰ ਵੀ ਇਹ ਦਿੱਲੀ ਦੇ ਚਹੇਤਿਆਂ ਨੂੰ ਖੁਸ਼ ਕਰਨਾ ਚਾਹੁੰਦੇ ਆ, ਉਹਦੇ ਤੇ ਕਮੇਟੀ ਬਣਾ ਕੇ ਫੈਸਲਾ ਦੇਣ ਦੀ ਗੱਲ ਹੋਈ ਸੀ ਪੰਦਰਾਂ ਦਿਨਾਂ ਦੇ ਵਿੱਚ। ਇੱਕ ਨਜਾਇਜ਼ ਕੰਡੀਸ਼ਨਾਂ ਲਾ ਕੇ ਬਾਹਰ ਕੱਢੇ ਗਏ ਸਾਥੀ ਨਿੱਕੀ ਮੋਟੀਆਂ ਤੇ ਉਹਨਾਂ ਦੇ ਪ੍ਰਤੀ ਜਿਹੜੇ ਆਊਟਸੋਰਸ ਦੇ ਸਾਥੀ ਬਹਾਲ ਕੀਤੇ ਗਏ ਸੀਗੇ, ਕੰਟਰੈਕਟ ਵਾਲੇ ਸਾਥੀ ਰਹਿ ਗਏ ਸੀਗੇ, ਜਿਨ੍ਹਾਂ ਦਾ ਕੰਟਰੈਕਟ ਰੱਦ ਨਹੀਂ ਹੋਇਆ ਸੀਗਾ, ਉਹਨਾਂ ਨੂੰ ਡਿਊਟੀ ਤੇ ਲੈਣ ਸੰਬੰਧੀ ਪੰਦਰਾਂ ਦਿਨਾਂ ਦੀ ਚੀਫ ਸੈਕਟਰੀ ਨੇ ਆਖਿਆ ਸੀ ਪੰਦਰਾਂ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਕਰਕੇ ਤੁਹਾਨੂੰ ਜਥੇਬੰਦੀ ਨੂੰ ਵਿੱਚ ਬਹਾ ਕੇ ਸਾਰਾ ਮਸਲਾ ਹੱਲ ਕਰ ਦਾਂਗੇ। ਪੰਦਰਾਂ ਦਿਨਾਂ ਦਾ ਸਮਾਂ ਮੰਗਿਆ ਸੀਗਾ। ਇੱਕ ਕੰਡੀਸ਼ਨਾਂ ਦੀ ਸੋਧ ਦੇ ਵਿੱਚ ਪੱਤਰ ਜਾਰੀ ਕਰਨ ਬਾਰੇ ਉਹ ਵੀ ਪੰਦਰਾਂ ਦਿਨਾਂ ਦਾ ਸੈਕਟਰੀ ਸਾਹਿਬ ਨੇ ਸਮਾਂ ਮੰਗਿਆ ਸੀਗਾ ਜਥੇਬੰਦੀ ਵੱਲੋਂ, ਉਹ ਵੀ ਸਮਾਂ ਦਿੱਤਾ ਗਿਆ ਸੀਗਾ ਤੇ ਸਹਿਮਤੀ ਬਣ ਗਈ। ਹੜਤਾਲ ਖੋਲ੍ਹਣ ਦੀ ਗੱਲ ਆਈ, ਸਾਡੇ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਕਿਹਾ ਸੀਗਾ ਇਹ ਜਿਹੜਾ ਮਹਿਕਮਾ ਇਹ ਹਰ ਇੱਕ ਵਾਰੀ ਵਾਅਦੇ ਕਰਕੇ, ਇਸ ਤੋਂ ਪਹਿਲਾਂ ਪੰਤਾਲੀ ਤੋਂ ਅੜਤਾਲੀ ਮੀਟਿੰਗਾਂ ਹੋ ਚੁੱਕੀਆਂ, ਹਰ ਇੱਕ ਮੀਟਿੰਗ ਦੇ ਵਿੱਚ ਭੱਜੇ ਆ, ਪਰ ਸਾਨੂੰ ਇਹੀ ਕਿਹਾ ਗਿਆ ਸਾਨੂੰ ਰਿਟਨ ਦੇ ਵਿੱਚ ਕਾਪੀ ਦਿੱਤੀ ਜਾਵੇ ਤੇ ਸਾਡੇ ਅਸੀਂ ਜਾ ਕੇ ਜਿਹੜੇ ਆਪਦੇ ਸਾਥੀਆਂ ਨੂੰ ਹੌਸਲਾ ਅਫਜ਼ਾਈ ਦੇ ਕੇ ਅਸੀਂ ਚਾਈ ਚਾਈ ਕੰਮ ਕਰੀਏ। ਉੱਥੇ ਇੱਕ ਇਹ ਵੀ ਗੱਲ ਕਹੀ ਗਈ ਸੀਗੀ ਜੇਕਰ ਮਹਿਕਮੇ ਨੇ ਇਹ ਪੱਤਰ ਕੱਢਤਾ ਤੇ ਉਸੇ ਵੇਲੇ ਗੱਡੀਆਂ ਚਲਾਈਆਂ ਜਾਣਗੀਆਂ। ਉਹ ਸਮਾਂ ਰਾਤ ਦਾ ਅੱਠ ਵਜੇ ਦਾ ਸੀਗਾ। ਉਹ ਰਜੀਵ ਕੁਮਾਰ ਦੱਤੇ ਬੰਨਿਓ ਹੈੱਡ ਆਫਿਸ ਦੇ ਵਿੱਚ ਬਹਿ ਕੇ ਪੱਤਰ ਨਾ ਜਾਰੀ ਕਰਨਾ, ਜਥੇਬੰਦੀ ਦੇ ਆਗੂਆਂ ਦੀ ਉੱਥੇ ਬਹਾ ਕੇ ਬੇਇੱਜ਼ਤੀ ਕਰਨੀ ਤੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਗਿਆ ਸੀਗਾ ਰਾਤ। ਇਹ ਰਾਤ ਦੀ ਗੱਲ ਆ ਤੇ ਤੜਕੇ ਸੁਬਾਹ ਵੇਲੇ ਜਦੋਂ ਜਥੇਬੰਦੀ ਦੇ ਆਗੂ ਤੋਂ ਜਾ ਵੜੇ, ਪੱਤਰ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕਰਕੇ ਜਥੇਬੰਦੀ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਰਜੀਵ ਕੁਮਾਰ ਦੱਤੇ ਵੱਲੋਂ। ਉਸ ਦੇ ਰੋਸ ਵਜੋਂ ਸੂਬਾ ਕਮੇਟੀ ਵੱਲੋਂ ਪ੍ਰੋਗਰਾਮ ਦਿੱਤੇ ਗਏ ਸੀਗੇ ਰਜੀਵ ਕੁਮਾਰ ਦੱਤੇ ਦਾ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕਣ ਦਾ। ਅਗਲਾ ਪ੍ਰੋਗਰਾਮ ਸਾਡਾ ਸੁਬਾਹ ਦਾ ਮੁਹਾਲੀ ਦਾ, ਭਗਵੰਤ ਮਾਨ ਨਾਲ ਜਾ ਕੇ ਸਵਾਲ ਕਰਨਾ, ਜੇਕਰ ਵਰਕਰ ਮੁਲਾਜ਼ਮ ਰੋਡਵੇਜ ਨੂੰ ਚਲਾਉਣਾ ਚਾਹੁੰਦੇ ਆ ਤੇ ਤੁਹਾਡੇ ਉੱਚ ਅਧਿਕਾਰੀ ਆ, ਜਿਹੜੇ ਮਹਿਕਮੇ ਦੇ ਅਧਿਕਾਰੀ ਆ, ਉਹੀ ਨਹੀਂ ਚਲਾਉਣਾ ਚਾਹੁੰਦੇਗੇ। ਦੱਸੋ ਇਹਦੇ ਵਿੱਚ ਪਬਲਿਕ ਪਰੇਸ਼ਾਨ ਹੋ ਰਹੀ ਆ, ਵਰਕਰ ਪਰੇਸ਼ਾਨ ਹੋ ਰਹੇ ਆ ਤੇ ਇਹਦੇ ਵਿੱਚ ਸਾਡਾ ਕੀ ਕਸੂਰ ਆ? ਜਿੱਥੇ ਜਾਇਜ਼ ਤੇ ਹੱਕੀ ਮੰਗਾਂ ਸੀਗੀਆਂ, ਮੰਗੀਆਂ ਅੱਜ ਤੋਂ ਦੋ ਸਾਲ ਪਹਿਲਾਂ ਮੰਗਾਂ ਮੰਨੀਆਂ ਗਈਆਂ ਸੀਗੀਆਂ, ਸਿਰਫ ਉਹਨਾਂ ਦਾ ਪੱਤਰ ਕਢਾਉਣ ਵਾਸਤੇ ਮੀਂਗਣਾ ਘੋਲੀਆਂ ਗਈਆਂ ਰਜੀਵ ਕੁਮਾਰ ਦੱਤੇ ਵੱਲੋਂ ਤੇ ਗਲਤ ਪੱਤਰ ਜਿਹੜਾ ਜਾਰੀ ਕੀਤਾ ਉਸ ਦੇ ਰੋਸ ਵਜੋਂ ਇਹ ਸਾਰੇ ਦੇ ਸਾਰੇ ਪ੍ਰੋਗਰਾਮ ਦੁਬਾਰਾ ਸਟੈਂਡ ਕੀਤੇ ਗਏ।
ਤੁਹਾਡਾ ਸ਼ੁਭ ਨਾਮ ਜੀ?
ਰਵਿੰਦਰ ਸਿੰਘ ਰਿੰਕੂ, ਸਬ ਡਿਪੂ ਫਾਜ਼ਿਲਕਾ ਪ੍ਰਧਾਨ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।